ਬੜੀ ਦੁਖਦਾਈ ਘਟਨਾ ਹੈ ਬੜਾ ਦੁਖਦਾਈ ਘਟਨਾ ਕਰਮ ਹੈ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਹੈ ਇਹ ਸਭ ਦਾ ਸਾਂਝਾ ਘਰ ਹੈ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਔਰ ਬੇਅਦਬੀਆਂ ਦੇ ਸੈਸ਼ਨ ਦੇ ਉੱਤੇ ਇਹਨਾਂ ਨੇ ਗੱਲ ਦਬਾ ਕੇ ਰੱਖੀ ਜਦ ਕਿ ਸੈਸ਼ਨ ਜਿੱਦੂ ਹੋਂ ਤੋਂ ਕਿਹਾ ਗਿਆ ਸੀ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਵਾਲ ਹੈ ਕੋਈ ਬੰਦਾ ਵੀ ਝੂਠ ਨਹੀਂ ਬੋਲੂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਸੋਮਵਾਰ ਦਾ ਬਧਾਏ ਇੱਥੇ ਆ ਕੁਝ ਹੋ ਰਿਹਾ ਉਹਨਾਂ ਨੇ ਦੋ ਦਿਨ ਪੰਜਾਬ ਨੂੰ ਗੁੰਮਰਾਹ ਕੀਤਾ ਇਸ ਗੱਲ ਨਹੀਂ ਜੇ ਔਰ ਇੱਥੇ ਆ ਕੇ ਸਭ ਦਿਆਂ ਨਾ ਕੇਵਲ ਸਿੱਖਾਂ ਦੀਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਇਸ ਘਰ ਤੇ ਜਦੋਂ ਬੰਦਾ ਚ ਆਉਂਦਾ ਹੈ ਤੇ ਉਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਹੈ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਆਰਾ ਆਈ ਹੈ ਉਹਦੇ ਚੋਂ ਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਇਹ ਮੈਂ 22 ਤਰੀਕ ਨੂੰ ਅਜਰਾਸ ਅਬਦੁੱਲ ਜਿਹੜੀ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਇਹਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਧਮਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਯਾਰ ਅੱਜ ਮੈਂ ਔਜਲਾ ਸਾਹਿਬ ਤੇ तमाम सारे ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ ਉੱਥੇ ਮੈਂ ਨਕਮਸਤ ਖੋਣ ਵਾਸਤੇ ਆਇਆ ਹਾਂ। ਔਰ ਜਿਸ ਪ੍ਰਕਾਰ ਵੀ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ। ਕਿਸ ਪ੍ਰਕਾਰ ਸਾਡੇ ਇਸ ਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਈਮੇਲ ਦੇ ਰਾਹੀਂ ਮੈਨੂੰ ਲੱਗਦਾ ਕਿ ਇਹ ਬੜੀ ਦੁਖਦਾਈ ਘਟਨਾ ਐ ਬੜਾ ਦੁਖਦਾਈ ਘਟਨਾ ਕਰਮ ਐ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਐ ਇਹ ਸਬਦਾ ਸਾਂਝਾ ਕਰ ਐ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਐ ਔਰ ਇੱਥੇ ਆ ਕੇ ਸਭ ਦਿਆਂ ਨਾ ਕੇਵਲ ਸਿੱਖਾਂ ਦਿਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਆਰਦਾਸਾਂ ਪੂਰੀਆਂ ਹੁੰਦੀਆਂ ਏ ਇਸ ਘਰ ਤੇ ਜਦੋਂ ਬੰਦਾ ਆਉਂਦਾ ਤੇ ਉਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਉਸ ਘਰ ਦੇ ਵਾਸਤੇ ਬੜੇ ਬੜੇ ਇੱਥੇ ਹਮਲੇ ਹੋਏ ਬੜੀਆਂ ਬੜੀਆਂ ਘਟਨਾ ਕਰਮ ਹੋਏ ਬੜੀਆਂ ਬੜੀਆਂ ਤਾਕਤਾ ਇੱਧਰ ਉਧਰ ਮਾੜੇ ਹਾਲਾਤ ਰਏ ਪੰਜਾਬ ਦੇ ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ ਹਰ ਆਪਣੀਆਂ ਧਰ ਬਹੁਤ ਪਾਸੇ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾਤਾ ਸਰਕਾਰ ਦਾ ਦੋ ਦਿਨ ਸੈਸ਼ਨ ਚੱਲਿਆ ਤਿੰਨ ਦਿਨ ਪੂਰੇ ਵਿੱਚ ਇਹਰੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਨੀ ਕੀਤੀ ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਉਰਜਾਣਾ ਹੁੰਦੇ ਆ ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ ਤੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਬਾਰਾ ਆਈ ਹੈ ਉਹਦੇ ਚ ਉਹਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਇਹਦਾ ਮਤਲਬ ਤੁਸੀਂ ਦੇਖੋ ਕਿੰਨਾ ਸ਼ਾਤਰ ਆਦਮੀ ਹੋਏਗਾ ਮੈਂ ਤੇ ਔਜਲਾ ਸਾਹਿਬ ਗੱਲ ਕਰ ਰਹੀ ਸੀ ਕਿ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ ਇਸ ਸਥਾਨ ਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ ਮੈਂ ਸਮਝਦਾ ਕਿ ਉਹਰੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ 딜 ਕਰਦੇ ਨੇ ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ ਉਰੇ ADGP ਲਾਏ ਜਾਂਦੇ ਨੇ ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ ਮੈਂ ਹੁਣੇ ADGP ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ ਅਰਪਿੰਦ ਸ਼ੁਕਲਾ ਜੀ ਨਾਲ DGP ਸਾਹਿਬ ਨੇ ਮੇਰਾ ਫੋਨ ਨਹੀਂ ਚੱਕਿਆ ਔਰ ਮੈਂ ਔਜਲਾ ਸਾਹਿਬ ਨੂੰ ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲ ਹੈਗੀ ਆ ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ ਸਟੈਂਡਿੰਗ ਕਮੇਟੀ ਦਾ 22 ਤਰੀਕ ਨੂੰ ਔਰੀ ਮੀਟਿੰਗ ਹੈਗੀ ਹੈ ਔਰ ਹੈਵੀ ਸਾਈਬਰ ਕ੍ਰਾਈਮ ਤੇ ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵਧ ਰਿਹਾ ਬੈਂਕਸ ਦੇ ਲੋਕਾਂ ਨਾਲ ਸੈਬੀ ਦੇ ਲੋਕਾਂ ਨਾਲ ਇਹ ਮੈਂ 22 ਤਰੀਕ ਨੂੰ ਅਜਲਾ ਸਾਹਿਬ ਜਿਹੜੀ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਇਹਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਧਮਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਅਰ ਹੈਗਾ ਉਹਰੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ ਹਾਂ दी दी कि ਤੁਸੀਂ ਹੋਰੇ ਨਾਲ ਇੱਕ ਸੰਪਰਕ ਕਰੋ ਤਾਂ ਜੋ ਪਰ ਉਹ ਲਾਅ ਐਂਡ ਆਰਡਰ ਬੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਜੇ ਤੁਹਾਡੇ ਕੋਲ ਉਹ ਟੂਲਸ ਨਹੀਂ ਹੈ अवेलेबल ਜਾਂ ਤੁਹਾਡੇ ਕੋਲ ਟੈਕਨੀਕਲ ਬੰਦੇ ਨਹੀਂ ਹੈ ਉਹ ਵੈਸੇ ਤਾਂ ਇਹ ਨਲਕੀ ਹੈ ਪੰਜਾਬ ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬਦਨ ਵਧਦੇ ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਹੋਣਗੇ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰੀਨਿਅਰ ਨਾਲ ਗੱਲਬਾਤ ਕਰਕੇ ਇਹਦਾ ਜਲਦ ਜੁਲਦ ਮਸਲਾ ਹੱਲ ਹੋਣਾ ਚਾਹੀਦਾ ਹੋ ਸਕਦਾ ਕੋਈ ਬੇਵਕੂਫ ਹੋਵੇ ਹੋ ਸਕਦਾ ਕੋਈ ਅਗਿਆਨੀ ਹੋਵੇ ਹੋ ਸਕਦਾ ਕੋਈ ਨਸ਼ੇੜੀ ਹੋਵੇ ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ ਉਹਨਾਂ ਚਿਰ ਕੀ ਕਹਿ ਸਕਦੇ ਸੋ ਆਸ ਕਰਦਾ ਹੁਣੇ-ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ ਤੇਦੂ ਪਹਿਲਾਂ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਕੋਲੇ ਪਲੇਜ਼ ਜੀ ਦੇਣ ਪਈ ਪਿਛਲੇ 6 ਦਿਨ ਤੋਂ ਨਹੀਂ ਬੋੜਿਆ ਇਹ ਅਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ ਮੈਨੂੰ ਸੱਦਿਆ ਆਸੇ ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟਰੀਅਨਸ ਨਾਲ ਗੱਲ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ ਇਸ ਇਰਾਰਤੀ ਅੰਸਰ ਦਾ ਜਾਂ ਜੋ ਵੀ ਹੋਵੇਗੀ ਪੂਰਾ ਰੋਲਾ ਪਾਵਾਂਗੇ ਔਰ ਪੜਤਾਲ ਕਰਾਂਗੇ ਅੰਕ ਜੀ ਅੱਜ ਬੀਜੇਪੀ ਦੇ ਲੀਡਰ ਆਏ ਸੀ ਉਹਨੇ ਕਹਿਣਾ ਸੀ ਕਿ ਪੰਜਾਬ ਸਰਕਾਰ ਸਾਨੂੰ ਕਹਿ ਗਈ ਸੀ ਕਲਕਰ ਨੂੰ ਤਿਆਰ ਆ ਇਸ ਮਾਮਲੇ 'ਤੇ ਕਹਿਣ ਦੀ ਨੋਟ ਹੈਗੀ ਦੋਸਤੋ ਮੈਂ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਤੁਸੀਂ ਈਡੀ ਜਿੱਥੇ ਮਰਜ਼ੀ ਭੇਜ ਦਿਨੇ ਹੋ ਤੁਸੀਂ ਜਿੱਥੇ ਮਰਜ਼ੀ ਸੀਬੀਆਈ ਭੇਜ ਦਿਨੇ ਹੋ ਜਿੱਥੇ ਮਰਜੀ ਤੁਸੀਂ ਆਪਣੀ NIA ਦੇ ਲੋਕ ਭੇਜ ਦਿਨੇ ਹੋ ਜਿੱਥੇ ਮਰਜੀ CBI ਜਾ ਸਕਦੀ ਹੈ ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕਰਾਈਮ ਦਾ ਇਹ ਮਸਲਾ ਹੈਗਾ ਸਿੱਧੀਆਂ ਜਾ ਕੇ ਫੜਸਨੀ ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਦੋਨੇ ਸਰਕਾਰਾਂ ਇਹਦੇ ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਹੀ ਦੇਣੀ ਦੋਸਤੋ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰਰਰਿਜ਼ਮ ਹੈ ਪੰਜਾਬ ਦੇ ਵਿੱਚ ਸਿੱਧੀ NIA ਬੰਦਾ ਚੱਕ ਕੇ ਲੈ ਜਾਂਦੀ ਹੈ ਸਿੱਧੀ ਬਾਰਡਰ ਸਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਰੇਡੀਏ ਸੋ ਗੱਲ BJP ਵਾਲੇ ਰੈਲੇਵੈਂਟ ਕਰਨ ਜਿਹੜੀ ਗੱਲ ਬੰਦ ਹੀ ਹੈ ਇਸ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਇਹੋ ਜੇ ਮਸਲੇ ਬਿਕੋਜ਼ ਸਾਈਬਰ ਕ੍ਰਾਈਮ ਹੈ ਇੰਟਰਨੈਸ਼ਨਲ ਲੈਵਲ ਤੋਂ ਸਰਵਰ ਕ੍ਰਾਈਮ ਹੈ ਕਿੱਥੋਂ ਹੋ ਰਿਹਾ ਉਹਦੇ ਤੇ ਤਾਂ ਕੌਗਨੀਟੈਂਸ ਲੈਣਾ ਹੈ ਕਿਸ ਪ੍ਰਕਾਰ ਦੀ ਪਰ ਸ਼ਰਮ ਇਹਨੂੰ ਇਸ ਗੱਲ ਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ ਕਈ ਅਰੀ ਅਰੀ ਤਾ ਮੈਨੂੰ ਇਹ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਆ ਤਿਆਰੀ ਪਰ ਇਹ ਸਮਾਂ ਹਣ ਤੇ ਜਾਦੇ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਪਿੱਛੇ ਹੱਥ ਹੈਗਾ ਸੋ ਇਹ ਵੱਡੀ ਸਾਜ਼ਿਸ਼ ਦਾ ਵੀ ਪੰਜਾਬ ਸ਼ਿਕਾਰ ਇਹ ਹੁਣੀਆਂ ਘਟਨਾ ਕਰਨ ਤੋਂ ਸ਼ਿਕਾਰ ਹੁੰਦਾ ਨਜ਼ਰ ਆਉਂਦਾ ਮੈਨੂੰ ਕਦੇ ਕਦੇ ਹੁੰਦਾ ਕਿ ਕਿਸ ਤਰ੍ਹਾਂ ਦਾ ਸਥਾਨ ਹੈ ਤਾਂ ਲੱਗਣਾ ਇਨੇ ਦਿਨ ਲੱਗਨੇ ਚਾਹੀਦੇ ਸੀ ਇਨਵੈਸਟੀਗੇਸ਼ਨ ਨਾ ਸਰ 6 ਦਿਨ ਕੋਈ ਨਹੀਂ ਲੱਗਨੇ ਚਾਹੀਦੇ ਅੱਜ 6 ਦਿਨ ਹੋ ਗਏ 6 ਦਿਨ ਹੋ ਗਏ ਹੈ

ਅਸੀਂ ਜਿੱਦਣ ਇਹਨਾਂ ਦੇ ਧਾਮੀ ਸਾਹਿਬ ਨੇ ਇਹਨਾਂ ਤਾਂ ਪਹਿਲਾਂ ਦੱਸਿਆ ਨਹੀਂ ਜੀ ਕਿਸੇ ਨੂੰ ਦੋ ਦਿਨ ਤੁਹਾਡਾ ਸੈਸ਼ਨ ਚੱਲ ਰਿਹਾ ਸੀ ਵਿਧਾਨ ਸਭਾ ਦਾ ਔਰ ਔਰ ਬੇਅਦਬੀਆਂ ਦੇ ਸੈਸ਼ਨ ਚੱਲ ਰਿਹਾ ਰਾਜਾ ਜੀ ਔਰ ਬੇਅਦਬੀਆਂ ਦੇ ਸੈਸ਼ਨ ਦੇ ਉੱਤੇ ਇਹਨਾਂ ਨੇ ਗੱਲ ਦਬਾ ਕੇ ਰੱਖੀ ਜਦ ਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਗਿਆ ਸੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਵਾਲ ਹੈ ਕੋਈ ਬੰਦਾ ਵੀ ਝੂਠ ਨਹੀਂ ਬੋਲੂਗਾ ਔਰ ਮੁੱਖ ਮੰਤਰੀ ਸਾਹਿਬ ਨੂੰ ਸੋਮਵਾਰ ਦਾ ਬੰਦਾ ਹੈ ਇੱਥੇ ਆ ਗੁਜੋ ਰਿਹਾ ਉਹਨਾਂ ਨੇ ਦੋ ਦਿਨ ਪੰਜਾਬ ਨੂੰ ਗੁੰਮਰਾਹ ਕੀਤਾ ਇਸ ਗੱਲ ਨਹੀਂ ਜੇ ਮੁੱਖ ਮੰਤਰੀ ਸਾਹਿਬ ਨੂੰ ਉਹਦਾ ਸਭ ਪਤਾ ਨਹੀਂ ਤਾਂ ਫਿਰ ਕਾਦੇ ਮੁੱਖ ਮੰਤਰੀ ਸਾਹਿਬ ਹੈ ਉਹਨਾਂ ਨੂੰ ਤਾਂ ਨਾਲ ਨਾਲ ਕਮਿਸ਼ਨਰ ਨੂੰ ਦੱਸਣਾ ਚਾਹੀਦਾ ਵੀ ਅੱਜ ਪਹਿਲੀ ਮੇਲ ਆਈ ਹੈ ਤਾਂ ਕੀ ਪਹੁੰਚੀ ਹੈ ਜੇ ਅਫਰਮੇਸ਼ਨ ਨਹੀਂ ਮਿਲਦੀ ਵੀ ਤਾਂ ਕੀ ਪਹੁੰਚੀ ਹੈ ਇਸ ਗੱਲ ਸੀਰੀਅਸ ਬਣਦੀ ਰਿਹਾ ਕੀਤਾ ਗਿਆ ਸਰਕਾਰ ਨੇ ਮੇਲ ਕੀਤੀ ਹੈ ਕਿ ਤੁਸੀਂ ਗਲਤ ਬੰਦਾ ਪਕੜਿਆ ਹੋਇਆ ਅਸੀਂ ਇਹ ਤੁਹਾਡੀ ਗ੍ਰੇਸ ਤੋਂ ਬਾਹਰ ਆ ਲੰਨ ਪਕੜ ਲਗਾਓ ਤੇ ਚੇਂਜ ਕਰ ਰਹੇ ਬਾਤ ਕਰ ਦੇਖੋ ਗੱਲ ਇਹ ਹੈ ਇਹ ਜਿਹੜੀ ਪੰਜਾਬ ਦੀ ਪੁਲਿਸ ਡਿਟੇਨ ਕਰ ਲਿਆ ਤੇ ਕਿਹਨੂੰ ਫੜ ਲਿਆ ਬੁੱਤ ਕਿਨੇ ਤੋੜਨ ਦੀ ਕੋਸ਼ਿਸ਼ ਕੀਤੀ ਫੜ ਲਿਆ ਕੋਈ ਹੋਰ ਕੌਣ ਸੀ ਉਹ ਬੰਦਾ ਮੋਗੇ ਦਾ ਕੀ ਹੋਇਆ ਔਰ ਇਹ ਨਾਲ ਆਈਪੀ ਮੇਲੀ ਅੱਜ ਤੱਕ ਨਹੀਂ ਪਤਾ ਲੱਗਿਆ ਕੀ ਹੋਇਆ ਮਾਰਨਾ ਕਿਨੂੰ ਸੀ ਐਨਕਾਊਂਟਰ ਕਿਰਾ ਹੋ ਗਿਆ ਕੀ ਨਹੀਂ ਹੋਇਆ ਅੱਜ ਤੱਕ ਨਹੀਂ ਪਤਾ ਲੱਗਿਆ ਸੋ ਕਹਿਣ ਦਾ ਮਤਲਬ ਕੌਣ ਬੰਦਾ ਫੜਿਆ ਕਿਨੂੰ ਡਿਟੇਨ ਕੀਤਾ ਉਹ ਰੱਬ ਜਾਣਦਾ ਜਾਂ ਪੰਜਾਬ ਦੀ ਪੁਲਿਸ ਜਾਣਦੀ ਹੈ ਕਿਉਂਕਿ ਮੇਲ ਆਉਣੀ ਬੰਦ ਹੋਣੀ ਚਾਹੀਦੀ ਸੀ ਜੇ ਬੰਦਾ ਸਹੀ ਫੜਿਆ ਹੁੰਦਾ ਸਾਡੇ ਕੋਲ ਦਸੰਦੀ ਦਾ 22 ਤਰੀਕ ਨੂੰ ਅਸੀਂ ਸੈਂਟਰ ਦੇ ਵਿੱਚ ਮੱਦਾਂ ਚੁੱਕਾਂਗੇ ਮੈਂ ਕਹਿੰਦਾ ਮੈਂ ਤੁਹਾਨੂੰ ਉਹਰੇ ਪੇਪਰ ਭੇਜੂਗਾ ਹੋਰੀਆਂ ਮਿੰਟਸ ਆਫ ਦਾ ਮੀਟਿੰਗ ਹੁੰਦੇ ਆ ਮੈਂ ਸਟੈਂਡਿੰਗ ਕੌਂਸਲ ਹੋਮ ਅਫੇਅਰ ਕਮੇਟੀ ਦਾ ਮੈਂਬਰ ਐ ਜੀਰੀ ਬਾਈ ਚਾਂਸ ਮੀਟਿੰਗ 22 ਤਰੀਕ ਨੂੰ ਹੈ ਜੀ ਇਹ ਨਹੀਂ ਮੈਂ ਨਹੀਂ ਰਖਾਈ ਉਹ ਕੁਦਰਤੀ ਸਾਡੀ ਸਾਈਬਰ ਕ੍ਰਾਈਮ ਤੇ ਹੀ ਮੀਟਿੰਗ ਹੈ ਸੋ ਮੈਂ ਉਹਦੇ ਵਿੱਚ ਇਹਨਾਂ ਕੋਲੇ ਜਿਹੜੀ ਲੈਟਰ ਹੈ ਉਹਨੂੰ ਲੈ ਕੇ ਮੈਂ ਉਹ ਚਿੱਠੀ ਰੱਖਾਂਗੇ ਕਿ ਭਾਈ ਇਹਦੇ ਬਾਰੇ ਗੌਰ ਹੋਣੇ ਸਾਨੂੰ ਸੈਂਟਰ ਦੱਸੇ ਇਮੀਡੀਏਟਲੀ ਆਰਡਰ ਕਰੋ ਉਹ ਹੁਣ ਮੋੜ ਗੱਲ ਮੰਨਦਾ ਕੰਮ ਛੋਟਾ ਹੈ ਇਸ ਮੁੱਦੇ ਤੇ ਬਹੁਤ ਵੱਡਾ ਹੈ ਮੈਂ ਇੱਕ ਸਵਾਲ ਲੈ ਲਵਾਂਗੇ ਜਿਹੜੀ ਵੀ ਇਹ ਪਰ ਕਿਹ ਲਗਾਤਾਰ ਆ ਰਹੀਆਂ ਨੇ ਸ਼ਾਇਦ ਇੱਕ ਪਾਸੇ ਪੁਲਿਸ ਕਹਿੰਦੀ ਹੈ ਕਿ ਇਹ ਕਿਸੇ ਮਦਾਨ ਦਾ ਕੰਮ ਹੋ ਸਕਦਾ ਜਾਂ ਕੋਈ ਸੋਸ਼ਲ ਸਰਵਿਸ ਵਾਲੀ ਹੈ ਅਜਿਹੇ ਦੇ ਵਿੱਚ ਕੋਈ ਹੋਰ ਫਾਇਦਾ ਹੋ ਸਕਦਾ ਨਹੀਂ ਮੈਂ ਤਾਂ ਕਹਿ ਰਿਹਾ ਹੋ ਸਕਦਾ ਕੋਈ ਪਾਗਲ ਹੋਵੇ ਨਸ਼ੇੜੀ ਹੋਵੇ ਨਦਾਨ ਹੋਵੇ ਤੁਸੀਂ ਸਾਹਮਣੇ ਤਾਂ ਦਿਖਾਓ ਤਾਂ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਤੁਸੀਂ ਨਹੀਂ ਸਮਝਦੇ ਹੋ ਫੇਲਿਅਰ ਕਿਦਾ ਸਮਝਦੇ ਹੋ ਹਾਂ ਜੀ ਉਹਨਾਂ ਦਾ ਕਿਹੜਾ ਜਿਹੜੀ ਇਨਵੈਸਟੀਗੇਸ਼ਨ ਫੇਲੀਅਰ ਕਿਦਾ 100% ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਸਭ ਤੋਂ ਵੱਡਾ ਫੇਲੀਅਰ ਗਵਰਨਮੈਂਟ ਆਫ ਪੰਜਾਬ ਦਾ ਫਿਰ ਗਵਰਨਮੈਂਟ ਆਫ ਇੰਡੀਆ ਦਾ ਹੈ